Punjab roadways Punbus P R T C contract worker union ਦੇ ਵੱਲੋਂ ਅੰਮ੍ਰਿਤਸਰ ਸਣੇ ਪੰਜ ਜ਼ਿਲ੍ਹਿਆਂ ਦੇ ਵਿੱਚ ਚੱਕਾ ਜਾਮ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਗੋਲਡਨ ਗੇਟ ਤੇ ਇਹਨਾਂ ਦੇ ਵੱਲੋਂ ਜਿੱਥੇ ਰੋਡ ਜਾਮ ਕੀਤੀ ਗਈ ਤੇ ਹਾਈਵੇ ਤੇ ਲੰਮਾ ਜਾਮ ਲੱਗ ਗਿਆ, ਜਿਸ ਤੋਂ ਬਾਅਦ ਪੁਲਿਸ ਕਰਮਚਾਰੀ ਮੌਕੇ ਤੇ ਪਹੁੰਚੇ। ਪੁਲਿਸ ਬਲ ਨੂੰ ਮੌਕੇ ਤੇ ਜਦ ਤੈਨਾਤ ਕੀਤਾ ਜਾਂਦਾ ਹੈ ਤੇ ਇੱਥੇ ਪੁਲਿਸ ਕਰਮਚਾਰੀਆਂ ਤੇ ਇਹਨਾਂ ਅ, ਵਰਕਰਾਂ ਦੇ ਵਿੱਚ, ਤਾਂ ਇਸੇ ਦਰਮਿਆਨ ਪੁਲਿਸ ਕਰਮਚਾਰੀਆਂ ਤੇ ਵਰਕਰਾਂ 'ਚ ਧੱਕਾ ਮੁੱਕੀ ਦੀਆਂ ਤਸਵੀਰਾਂ ਸਾਹਮਣੇ ਆਈਆਂ। ਮੌਕੇ ਤੇ ਕੁਝ ਪੱਤਰਕਾਰਾਂ ਦੇ ਨਾਲ ਵੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਬਦਸਲੂਕੀ ਦੀ ਸ਼ਿਕਾਇਤ ਮਿਲੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਵਾਇਰਲ ਹੋਈਆਂ। ਦੱਸ ਦਈਏ ਕਿ ਜਿੱਥੇ ਪੀਆਰਟੀਸੀ ਪਨਬਸ ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਤੇ ਮੈਨੇਜਮੈਂਟ ਦੇ ਨਾਲ ਉਹਨਾਂ ਦੀ ਸਹਿਮਤੀ ਬਣ ਗਈ ਹੈ। ਸੂਬਾ ਕੈਸ਼ੀਅਰ ਦੇ ਵੱਲੋਂ ਇਹ ਦੱਸਿਆ ਗਿਆ, ਉਹਨਾਂ ਦਾ ਕਹਿਣਾ ਹੈ ਕਿ ਮੈਨੇਜਮੈਂਟ ਨੇ, ਤਾਂ ਉਹਨਾਂ ਦੱਸਿਆ ਕਿ ਏਡੀਸੀਪੀ ਹਰਪਾਲ ਦੀ ਟੀਮ ਦੇ ਨਾਲ ਇਕੱਤੀ ਅਕਤੂਬਰ ਤੱਕ ਟੈਂਡਰ ਪ੍ਰਕਿਰਿਆ ਨੂੰ ਮੁਲਤਵੀ ਕਰ ਦਿੱਤਾ ਗਿਆ। ਅਠਾਈ ਅਕਤੂਬਰ ਨੂੰ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਵੱਡਾ ਫੈਸਲਾ ਲਿਆ ਜਾਵੇਗਾ। ਪਰ ਇਸ ਦਰਮਿਆਨ ਖੂਬ ਧੱਕਾ ਮੁੱਕੀ ਹੋਈ ਹੈ।
ਕਿਸ ਜਗ੍ਹਾ ਤੇ ਧਰਨਾ ਲਾਇਆ, ਕਿਹਨਾਂ ਵੱਲੋਂ ਲਾਇਆ ਗਿਆ ਤੇ ਕਿਉਂ ਲਾਇਆ ਗਿਆ?
ਮੈਂ ਪਨਬੱਸ P R T C contract worker union Amritsar one ਤੋਂ ਡਿਪੂ ਪ੍ਰਧਾਨ ਹੀਰਾ ਸਿੰਘ। ਜਿਹੜਾ ਅੱਜ ਦਾ ਪ੍ਰੋਟੈਸਟ ਕੀਤਾ ਗਿਆ ਵਾ, ਇਹ ਪਨਬੱਸ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਵਿਭਾਗ ਦਾ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ ਵਾ ਸਰਕਾਰ ਵੱਲੋਂ ਅਤੇ ਵਿਭਾਗ ਵੱਲੋਂ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ ਵਾ, ਉਹਦੇ ਰੋਸ ਵਜੋਂ ਜਿਹੜਾ ਇਹ ਕੀਤਾ ਜਾ ਰਿਹਾ ਠੀਕ ਹੈ।
ਕੀ ਗੱਲ ਹੈ, ਕੋਈ ਮੰਗਾਂ ਤੁਹਾਡੀਆਂ ਮੰਨੀਆਂ ਨਹੀਂ ਜਾ ਰਹੀਆਂ? ਕਿਉਂਕਿ ਅੱਜ
ਸਾਡੀਆਂ ਮੰਗਾਂ ਮੰਨੀਆਂ ਹੋਈਆਂ ਜਿਹੜੀਆਂ ਲਾਗੂ ਨਹੀਂ ਕੀਤੀਆਂ ਜਾ ਰਹੀਆਂ, ਜਿਵੇਂ ਕਿ ਸਾਡੀ ਪਾਲਿਸੀ ਬਣੀ ਹੋਈ, ਪਾਲਿਸੀ ਲਾਗੂ ਨਹੀਂ ਕੀਤੀ ਜਾ ਰਹੀ, ਕੱਢੇ ਹੋਏ ਮੁਲਾਜ਼ਮ ਜਿਹੜੇ ਬਹਾਲ ਨਹੀਂ ਕੀਤੇ ਜਾ ਰਹੇ। ਉਲਟਾ ਕੀ ਆ ਕਿ ਪ੍ਰਸ਼ਾਸਨ ਵੱਲੋਂ ਜਿਹੜਾ ਆ, ਸਾਡੇ ਮੁਲਾਜ਼ਮਾਂ ਵੱਲੋਂ ਜਿਹੜਾ ਆ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਡਿਪਾਰਟਮੈਂਟ ਦੇ ਵਿੱਚ ਪਾਈਆਂ ਜਾ ਰਹੀਆਂ ਤੇ ਵਿਭਾਗ ਦਾ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ, ਉਹਦੇ ਰੋਸ ਵਜੋਂ ਜਿਹੜਾ ਅੱਜ ਰੋਡ ਬੰਦ ਕੀਤੇ ਗਏ।
ਲੋਕੇਸ਼ਨ ਕੀ ਹੈ ਜਿਹੜਾ ਰੂਟ ਬੰਦ ਕੀਤਾ ਤੇ ਕਿੰਨੇ ਤੋਂ ਕਿੰਨੇ ਹੈ?
ਜਿਹੜਾ ਰੋਡ ਬੰਦ ਕੀਤਾ ਜੀ, ਅਸੀਂ ਅੱਜ ਆਪਣੇ ਅੰਮ੍ਰਿਤਸਰ ਗੋਲਡਨ ਗੇਟ ਕੀਤਾ ਹੋਇਆ ਬੰਦ। ਇਹ ਸਾਡਾ ਬਾਰਾਂ ਤੋਂ ਦੋ ਵਜੇ ਤੱਕ ਦਾ ਪ੍ਰੋਟੈਸਟ ਆ ਤੇ ਬਾਕੀ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ। ਜੇ ਸਾਡਾ ਟੈਂਡਰ ਦੀ ਤਰੀਕ ਜਾਂ ਟੈਂਡਰ ਰੱਦ ਹੋ ਜਾਂਦਾ ਤੇ ਇਹ ਪ- ਜਿਹੜਾ ਪ੍ਰੋਟੈਸਟ ਆ ਉਹ ਪੋਸਟਪੋਨ ਕੀਤਾ ਜਾ ਸਕਦਾ।
ਹੋਈ ਆ, ਇਹ ਕਿਹਾ ਜਾ ਰਿਹਾ ਕਿ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ।
ਧੱਕਾ ਮੁੱਕੀ ਸਾਡੇ ਨਾਲ ਇੱਥੇ ਵੀ ਨਹੀਂ ਹੋਈ, ਸਾਡੀ ਬੱਸ ਸਟੈਂਡ ਤੇ ਵੀ ਬਹੁਤ ਜ਼ਿਆਦਾ ਹੋਈ ਆ। ਬੱਸ ਸਟੈਂਡ ਤੋਂ ਬਾਅਦ ਸਾਨੂੰ ਇੱਥੇ ਆ ਕੇ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਬਹੁਤ ਤੰਗ ਪਰੇਸ਼ਾਨ, ਤੇ ਜਿਹਦੇ ਵਿੱਚ ਝੜਪ ਹੋਣ ਦੇ ਦੌਰਾਨ ਸਾਡੇ ਡਰਾਈਵਰਾਂ ਕੰਡਕਟਰਾਂ ਦੇ ਸੱਟਾਂ ਵੀ ਲੱਗੀਆਂ ਨੇ, ਜਿਨ੍ਹਾਂ ਨੂੰ ਅਸੀਂ ਹਸਪੀਟਲ ਭੇਜ ਰਹੇ ਹਾਂ। ਬਾਕੀ ਇਹ ਆ ਵੀ ਪ੍ਰੋਟੈਸਟ ਜਿਹੜਾ ਪ੍ਰਸ਼ਾਸਨ ਵੱਲ ਜਾਣ ਕੇ ਕਰ ਰਿਹਾ, ਕਿਉਂਕਿ ਪ੍ਰੋਟੈਸਟ ਜਿਹੜਾ ਚੌਦਾਂ ਤਰੀਕ ਨੂੰ ਅਸੀਂ ਇੱਥੇ ਧਰਨਾ ਲਾਇਆ ਸੀ, ਉਦੋਂ ਇਸੇ ਪ੍ਰਸ਼ਾਸਨ ਨੇ ਸਾਨੂੰ ਚਿੱਠੀ ਦਵਾਈ ਸੀ ਕਿ ਤੇਈ ਤਰੀਕ ਤੱਕ ਤੁਹਾਡਾ ਮਸਲਾ ਹੱਲ ਹੋ ਜਾਊਗਾ, ਪਰ ਤੇਈ ਤਰੀਕ ਤੱਕ ਮਸਲਾ ਹੱਲ ਨਹੀਂ ਹੋਇਆ।
ਪਰ ਲੱਗਦਾ ਧਰਨਾ ਲਾਉਣ ਦੇ ਕਾਰਨ ਤੁਹਾਡੀਆਂ ਮੰਗਾਂ ਪੂਰੀਆਂ ਹੋ ਸਕਦੀਆਂ?
ਧਰਨਾ ਲਾਉਣ ਦੇ ਨਾਲ, ਕਿਉਂਕਿ ਸੰਘਰਸ਼ ਕਰਨਾ ਜਿਹੜਾ ਉਹ ਸਾਡਾ ਰਾਈਟ ਹੈ, ਸੰਘਰਸ਼ ਕਰਕੇ ਅਸੀਂ ਜਿਹੜਾ ਆਪਣਾ ਰਾਈਟ ਹੈ ਆਪਣਾ ਰੋਸ ਜਿਹੜਾ ਲਿਆ ਸਕਦੇ ਹਾਂ।
ਨਾਮ ਦੱਸ ਕੇ ਕਾਹਦੀ ਵੱਲੋਂ ਧਰਨਾ ਲਾਇਆ ਹੈ, ਕਿਹਨਾਂ ਵੱਲੋਂ ਲਾਇਆ ਗਿਆ ਹੈ ਤੇ ਕਿਸ ਲੋਕੇਸ਼ਨ ਤੇ ਲਾਇਆ ਗਿਆ?
ਅਸੀਂ ਪੰਜਾਬ roadways P R T C contract worker union Amritsar one ਤੋਂ ਡਿਪੂ ਪ੍ਰਧਾਨ ਹੀਰਾ ਸਿੰਘ।
ਜਿਹੜਾ ਅੱਜ ਦਾ ਪ੍ਰੋਟੈਸਟ ਹੈ ਜੀ, ਇਹ ਪੰਜਾਬ ਦੇ ਸਮੁੱਚੇ ਪਨਬੱਸ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਵਿਭਾਗਾਂ ਦੇ ਵਿੱਚ ਨਿੱਜੀਕਰਨ ਕੀਤਾ ਜਾ ਰਿਹਾ, ਪ੍ਰਾਈਵੇਟ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਾ ਰਹੀਆਂ, ਉਹਦੇ ਵਿਰੋਧ ਦੇ ਵਿੱਚ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਜੇ ਪਾਉਣੀਆਂ ਸਰਕਾਰ।
ਲੋਕ ਆਵਾਜਾਈ ਕਰ ਇਹ ਚੱਲ ਯਾਰ, ਤੂੰ ਕੀ ਕਰਨਾ ਯਾਰ? ਹਾਂਜੀ ਸਰ, ਜਿਹੜਾ ਗੋਲਡਨ ਗੇਟ ਤੇ ਧਰਨਾ ਲੱਗਾ?
ਜਿਹੜਾ ਗੋਲਡਨ ਗੇਟ ਦੇ ਉੱਤੇ ਕੁਝ ਜਿਹੜਾ ਕੁਝ ਲੋਕਾਂ ਦੁਆਰਾ ਜਿਹੜਾ ਧਰਨਾ ਲਗਾਇਆ ਗਿਆ ਸੀਗਾ, ਉਹ ਕੁਝ ਸਮੇਂ ਲਈ ਉਹ ਜਿਹੜਾ ਉਹ ਚੱਕ ਲਿਆ ਹੈ। ਉਹਨਾਂ ਦਾ ਗਵਰਨਮੈਂਟ ਵੱਲੋਂ ਉਹਨਾਂ ਨੂੰ ਨੈਕਸਟ ਡੇਟ ਵੀ ਮਿਲ ਚੁੱਕੀ ਹੈ। ਸੋ ਰੋਡ is clear, ਸਾਰੇ ਆਵਾਜਾਈ ਸੁਚਾਰੂ ਰੂਪ ਨਾਲ ਚੱਲ ਰਹੀ ਹੈ। ਠੀਕ ਹੈ, thank you.
ਇਹਨਾਂ ਕਹਿੰਦੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ?
ਮੇਰਾ ਨਾਮ ਸਰ ਬਲਜੀਤ ਸਿੰਘ ਹੈ, ਮੈਂ ਸੂਬਾ ਕੈਸ਼ੀਅਰ ਹਾਂ ਪੱਚੀ ਬੜਾ ਗਿਆ। ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਵਾ, ਇਹ ਸਰਕਾਰ ਦੀ ਨਾਕਾਮੀ ਕਰਕੇ ਕੀਤਾ ਜਾ ਰਿਹਾ, ਕਿਉਂਕਿ ਸਾਡੇ ਮਹਿਕਮੇ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਬੇਸ਼ੱਕ ਇਹ ਬੱਸਾਂ ਜਿਹੜੀਆਂ ਪਾਉਂਦੀਆਂ ਸੀ, ਇਹ ਕਰਜ਼ੇ ਤੇ ਲੈ ਕੇ ਪਾਉਂਦੀਆਂ ਸੀ, ਪਰ ਇਹ ਜਿਹੜੀ ਬਦਲਾਅ ਵਾਲੀ ਸਰਕਾਰ ਆਈ ਆ, ਇਹਨੇ ਚੌਵਾਂ ਸਾਲਾਂ ਦੇ ਵਿੱਚ ਇੱਕ ਵੀ ਸਰਕਾਰੀ ਬੱਸ ਨਹੀਂ ਪਾਈ, ਨਾ ਤੇ ਰੋਡਵੇਜ਼ ਚ ਪਾਈ ਆ, ਨਾ ਪੀਆਰਟੀਸੀ ਚ ਪਾਈ। ਉਲਟਾ ਕੀ ਆ ਵੀ ਹੁਣ ਇਹ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਵਾ, ਜਿਨ੍ਹਾਂ ਦੀ ਨਾਂ ਦੇ ਕੇ ਪ੍ਰਾਈਵੇਟੇਸ਼ਨ ਬੱਸਾਂ ਜਿਹੜੀਆਂ ਪਾਉਣ ਜਾ ਰਹੀ ਆ, ਸਰਕਾਰੀ ਟੈਂਡਰ ਦੇ ਸਰਕਾਰੀ ਜਿਹੜਾ ਪਰਮਿਟ ਵਾ, ਉਹਦੇ ਉੱਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਚਲਾਉਣੀਆਂ ਚਾਹੁੰਦੀਆਂ। ਪਹਿਲਾਂ ਇਹਨਾਂ ਨੇ ਪਾਲਿਸੀ ਦੇ ਵਿੱਚ ਵਾਧ ਘਾਟ ਕੀਤੀ ਹੈ ਸਰਕਾਰ ਨੇ। ਪਹਿਲਾਂ ਸਾਡੀ ਰੇਸ਼ੋ ਸੀ ਕਿ ਸੱਠ ਪਰਸੈਂਟ ਰੋਡਵੇਜ ਹੁੰਦੀ ਸੀ ਤੇ ਚਾਲੀ ਪਰਸੈਂਟ ਪ੍ਰਾਈਵੇਟ ਹੁੰਦੀ, ਪਰ ਇਹ ਸਰਕਾਰ ਨੇ ਫਿਫਟੀ ਫਿਫਟੀ ਕਰ ਦਿੱਤੀ, ਦਸ ਪਰਸੈਂਟ ਦਾ ਉੱਤੇ ਲਾਸ ਕੀਤਾ। ਹੁਣ ਇਹ ਕੀ ਕਰ ਰਹੇ ਆ ਵੀ ਪ੍ਰਾਈਵੇਟ ਪਲੇਅਰਾਂ ਨੂੰ ਲਿਆ ਕੇ ਤੇ ਸਾਡੇ ਰੋਡਵੇਜ ਚ ਵਾਂਡਦੇ ਆ, ਜਿਹਦਾ ਸਿੱਧਾ ਸਿੱਧਾ ਨੁਕਸਾਨ ਆ ਵੀ ਪਬਲਿਕ ਦੀ ਜਿਹੜੀ ਪ੍ਰਾਪਰਟੀ ਆ, ਉਹ ਦਿਨ ਬ ਦਿਨ ਜਿਹੜੀ ਆ ਮਹਿਕਮੇ 'ਚ ਖਤਮ ਹੋਣ ਰਹੀ ਆ। ਉਹ ਜਥੇਬੰਦੀ ਉਹਦਾ ਵਿਰੋਧ ਕਰਦੀ ਆ ਕਿ ਜਿਹੜੀਆਂ ਬੱਸਾਂ ਪਾਉਣੀਆਂ, ਉਹ ਮਹਿਕਮੇ ਦੀਆਂ ਪਾਈਆਂ ਜਾਣ। ਅੱਜ ਸਾਡਾ ਜਿਹੜਾ ਇੱਥੇ ਗੋਲਡਨ ਗੇਟ ਦੇ ਉੱਤੇ ਪੰਜਾਬ ਦੇ ਪੰਜਾਂ ਥਾਵਾਂ ਦੇ ਉੱਤੇ ਜਿਹੜਾ ਪ੍ਰੋਟੈਸਟ ਚੱਲਣ ਡਿਆ, ਅੰਮ੍ਰਿਤਸਰ ਗੋਲਡਨ ਗੇਟ ਤੇ, ਜਲੰਧਰ ਪੀਏਪੀ ਤੇ ਸ਼ੇਰਪੁਰ ਚੌਂਕ ਲੁਧਿਆਣਾ, ਪਟਿਆਲਾ ਜਿਹੜਾ ਚੰਡੀਗੜ੍ਹ ਰੋਡ ਜਾਂਦਾ ਤੇ ਭਵਾਨੀਗੜ੍ਹ, ਪੰਜਾਂ ਪੁਆਇੰਟਾਂ ਤੇ ਸਾਡਾ ਪ੍ਰੋਗਰਾਮ ਆ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ। ਜੇਕਰ ਇਹ ਸਰਕਾਰ ਅਜੇ ਵੀ ਉਹ ਟੈਂਡਰ ਜਿਹੜਾ ਨਜਾਇਜ਼ ਟੈਂਡਰ ਲੈ ਕੇ ਆਉਂਦੀ ਸਾਡੇ ਮਹਿਕਮੇ 'ਚ ਨਹੀਂ ਰੱਦ ਕਰਦੀ, ਤੇ ਦੋ ਵਜੇ ਤੋਂ ਬਾਅਦ ਫਿਰ ਅਸੀਂ ਪੂਰਾ ਪੰਜਾਬ ਦੀਆਂ ਜਿਹੜੀਆਂ ਇੱਕਾ ਦੁੱਕਾ ਸਾਡੀਆਂ ਬੱਸਾਂ ਚੱਲਣ ਡੀਆਂ, ਉਹ ਵੀ ਬੰਦ ਕਰਾਂਗੇ। ਬੰਦ ਕਰਨ ਤੋਂ ਬਾਅਦ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਮੂਹਰੇ ਧਰਨਾ ਲਾਇਆ ਜਾਊਗਾ ਤੇ ਉਹਨੂੰ ਸਵਾਲ ਕੀਤੇ ਜਾਣਗੇ ਕਿ ਜਿਹੜੀ ਤੁਸੀਂ ਭਗਤ ਸਿੰਘ ਦੀ ਸੋਚ ਵਾਲੀ ਪੱਗ ਬੰਨ੍ਹ ਕੇ ਇਹ ਦੁਨੀਆ ਦੇ ਵਿੱਚ ਬਾਨਵੇਂ ਤਰਾਨਵੇਂ ਐਮਐਲਏ ਤੇ ਸਰਕਾਰ ਬਣਾਈ ਆ, ਤੁਸੀਂ ਆਪਣੀ ਪਵਿੱਤਰ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਆ ਕਿ ਠੇਕੇਦਾਰੀ ਸਿਸਟਮ ਜਿਹੜਾ ਉਹ ਬੰਦ ਕੀਤਾ ਜਾਊਗਾ, ਨੌਜਵਾਨ ਪੱਕੇ ਕੀਤੇ ਜਾਣਗੇ, ਨੌਜਵਾਨਾਂ ਦਾ ਸ਼ੋਸ਼ਣ ਜਿਹੜਾ ਬੰਦ ਕੀਤਾ ਜਾਊਗਾ, ਪਰ ਤੁਸੀਂ ਉਲਟਾ ਕਰਕੇ ਰਹੇ ਜੇ ਉਹ ਪਵਿੱਤਰ ਸਦਨ ਦੀਆਂ ਜਿਹੜੀਆਂ ਧੱਜੀਆਂ ਉਡਾ ਕੇ ਤੇ ਸਾਡੇ ਮਹਿਕਮੇ ਵਿੱਚ ਕਿਲੋਮੀਟਰ ਬੱਸਾਂ ਪਾਉਂਦੇ। ਇਹ ਸਵਾਲ ਕਰਨ ਲਈ ਅਸੀਂ ਪੂਰੀ ਉੱਥੇ ਜਿਹੜੀ ਆ ਗਿਣਤੀ ਲੈ ਕੇ ਜਾਵਾਂਗੇ।
ਅੱਜ ਸਰਕਾਰ ਪ੍ਰਸ਼ਾਸਨ ਵੱਲੋਂ ਤੁਹਾਡਾ ਧੱਕਾ ਮੁੱਕਾ ਵੀ ਕੀਤੇ ਗਏ, ਗਾਲ ਮੰਦਾ ਵੀ ਕੀਤਾ ਗਿਆ।
ਪ੍ਰਸ਼ਾਸਨ ਪਹਿਲਾਂ ਤਾਂ ਸਾਡੇ ਨਾਲ ਬੱਸ ਸਟੈਂਡ ਦੇ ਉੱਤੇ ਸਾਨੂੰ ਇਹਨਾਂ ਨੇ ਘੇਰਨ ਦੀ ਪੂਰੀ ਕੋਸ਼ਿਸ਼ ਕੀਤੀ। ਪ੍ਰਸ਼ਾਸਨ ਨੇ ਆਪ ਹੀ ਬੱਸ ਸਟੈਂਡ ਬੰਦ ਕਰਾ ਦਿੱਤਾ। ਸਾਡੀ ਕੋਈ ਬੱਸ ਸਟੈਂਡ ਬੰਦ ਕਰਾਉਣ ਦੀ ਕਾਲ ਨਹੀਂ ਹੈਗੀ। ਉੱਥੇ ਵੀ ਚਲੋ ਤੁਸੀਂ ਕਵਰੇਜ ਕੀਤਾ, ਪਰ ਫੇਰ ਵੀ ਇਹ ਸਾਡੇ ਵੱਡੇ ਭਰਾ ਵਾ। ਜੇ ਸਾਨੂੰ ਇਹ ਜੇਲ੍ਹਾਂ 'ਚ ਵੀ ਲੈ ਜਾਣਗੇ ਤੇ ਤਦ ਵੀ ਸਾਨੂੰ ਇਹਨਾਂ ਦਾ ਕੋਈ ਗਿਲਾ ਨਹੀਂ ਹੈਗਾ, ਪਰ ਅਸੀਂ ਆਪਣੀਆਂ ਮੰਗਾਂ, ਜਿੰਨਾ ਚਿਰ ਸਾਡੀ ਟੈਂਡਰ ਰੱਦ ਨਹੀਂ ਹੁੰਦਾ, ਓਨਾ ਚਿਰ ਅਸੀਂ ਜਿਹੜਾ ਆਪਣਾ ਪ੍ਰਦਰਸ਼ਨ ਜਾਰੀ ਰੱਖਾਂਗੇ।
ਪਰ ਲੱਗਦਾ ਨਹੀਂ ਪ੍ਰਸ਼ਾਸਨ ਵੱਲੋਂ ਵੀ ਧੱਕਾ ਕੀਤਾ ਜਾ ਰਿਹਾ?
ਪ੍ਰਸ਼ਾਸਨ ਨੂੰ ਜੋ ਤੇ ਉਹ ਹੁਕਮ ਆਉਂਦੇ ਆ, ਇਹ ਆਪਣੇ ਹੁਕਮ ਵਜਾਉਂਦੇ ਆ। ਇਹ ਤਾਂ ਮੀਡੀਆ ਦੀ ਵੀ ਆਵਾਜ਼ ਦਬਾਉਂਦੇ ਆ। ਤੁਸੀਂ ਵੀ ਆ ਸਾਡਾ ਘੰਟੇ ਤੋਂ ਲਾਗੇ ਹੋ ਗਿਆ, ਇੱਕ ਘੰਟੇ ਤੱਕ ਇਹਨਾਂ ਨੇ ਤੁਹਾਨੂੰ ਸਾਡੇ ਲਾਗੇ ਨਹੀਂ ਆਉਣ ਦਿੱਤਾ, ਸਾਡੀ ਕਵਰੇਜ ਨਹੀਂ ਕਰਨ ਦਿੱਤੀ। ਤੇ ਇੱਥੋਂ ਤੋਂ ਪਤਾ ਲੱਗਦਾ ਇਹ ਜਿਹੜੀ ਮਾਨ ਸਰਕਾਰ ਵਾ, ਇਹ ਬੇਈਮਾਨਾਂ ਦੀ ਸਰਕਾਰ ਬਣ ਗਈ ਆ। ਇਹ ਹਰ ਇੱਕ ਮੁਲਾਜ਼ਮ ਨੂੰ, ਮਜ਼ਦੂਰ ਦੀ ਜਿਹੜੀ ਆਵਾਜ਼ ਦਬਾਉਣੀ ਚਾਹੁੰਦੀ ਆ। ਅੱਜ ਪੱਤਰਕਾਰ ਭਾਈਚਾਰੇ ਦੀ ਵੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਮੈਂ ਧੰਨਵਾਦ ਕਰਦਾ ਪੱਤਰਕਾਰ ਭਾਈਚਾਰੇ ਦਾ ਕਿ ਉਹ ਸਾਡੀ ਆਵਾਜ਼ ਨੂੰ ਬੁਲੰਦ ਕਰਨਗੇ।